ਸਾਸ ਸਾਸ ਪ੍ਰਭ ਪਾਵੇ ਔਖੀ ਘੜੀ ਨਾ ਦੇ ਸਮਾਏ, ਆਪਣਾ ਬਿਰਦ ਜਮਾਲੇ। ਔਖੀ ਘੜੀ ਨਾ ਵੇਖਣ ਦੇ, ਆਪਣਾ ਬਿਰਦ ਜਮਾਲੇ, ਆਪਣਾ ਬਿਰਦ ਜਮਾਲੇ। ਪ੍ਰਭ ਸੇ ਲਾਗ ਰਹਿਓ ਮੇਰਾ ਚੀਤ। ਅੰਤ ਪ੍ਰਭ ਸਦਾ ਸਹਾਈ। ਆਦਿ ਅੰਤ ਪ੍ਰਭ ਸਦਾ ਸਹਾਈ। ਧੰਨ ਹਮਾਰਾ, ਧੰਨ ਹਮਾਰਾ ਮੀਤ। ਔਖੀ ਘੜੀ ਨਾ ਵੇਖਣ ਦੇ, ਆਪਣਾ ਬਿਰਦ ਜਮਾਲੇ, ਆਪਣਾ ਬਿਰਦ ਜਮਾਲੇ। ਔਖੀ ਘੜੀ ਨਾ ਵੇਖਣ ਦੇ, ਆਪਣਾ ਬਿਰਦ। ਹਰ ਨਾਮ ਪਦਾਰਥ, ਹਰ ਨਾਮ ਪਦਾਰਥ, ਨਾਨਕ ਮੰਗੈ ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ। ਮਾਲਕ ਦਾ ਹੁਕਮ ਜਾ, ਕਹਿੰਦਾ ਸੱਚੇ ਪਾਤਸ਼ਾਹ ਫਿਰ ਬਲ ਬਖਸ਼ੋ। ਦੇਖੋ ਜਿਹੜਾ ਰੇਤਾ ਪਾਉਣ ਵਾਲਾ ਉਹਨੂੰ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਪਤਾ ਕੀ ਕਹਿੰਦੇ, ਗੁਰਮੁਖਾ ਤੂੰ ਆਪਣੇ ਮਾਲਕ ਦਾ ਹੁਕਮ ਜਾ, ਰੇਤਾ ਪਾਉਂਦਿਆਂ ਪਾਉਂਦਿਆਂ ਤੇਰਾ ਲੋਕ ਸਫਲਾ ਤੇ ਪਰਲੋਕ ਸੁਹੇਲਾ। ਆਖੋ ਸਤਿਨਾਮ ਸ੍ਰੀ ਧੰਨ ਗੁਰੂ ਅਰਜਨ ਸਾਹਿਬ। ਦੇਖੋ ਉਹ ਰੱਬ ਨਹੀਂ ਹੋਰ ਕੌਣ ਹਨ ਗੁਰੂ ਪਿਆਰੀ ਸਾਧ ਸੰਗਤ ਜੀ। ਆਪਣੇ ਕੋਈ ਮਾੜੀ ਜਿਹੀ ਚਪੇੜ ਮਾਰਦਾ ਤਾਂ ਅਗਲੇ ਨੂੰ ਮਾਰਨਾ ਹੀ ਚਾਹੀਦਾ। ਜਿਹੜਾ ਰੇਤਾ ਪਾਉਂਦਾ ਜਾਂ ਪੱਤੀ ਰੇਤ ਪਾਉਂਦਿਆਂ ਉਹਨੂੰ ਹੀ ਮਾਲਕ ਦੇ ਗੁਰਮੁਖਾਂ ਦਾ ਲੋਕ ਸਫਲਾ ਤੇ ਪਰਲੋਕ ਸੁਹੇਲਾ। ਕਹਿੰਦੇ ਰੇਤਾ ਪਾਉਂਦਾ ਪਾਉਂਦਾ ਬਾਵਲਾ ਹੋ ਗਿਆ, ਭਾਵ ਕਿ ਇਉਂ ਹੋ ਗਿਆ ਗੁਰੂ ਅਰਜਨ ਸਾਹਿਬ ਦੇ ਚਰਨਾਂ ਦਾ ਭੌਰਾ ਬਣ ਗਿਆ। ਮੁਖ ਚੋਂ ਇਹ ਹੀ ਨਿਕਲਦਾ, ਧੰਨ ਗੁਰੂ ਅਰਜਨ ਸਾਹਿਬ, ਧੰਨ ਗੁਰੂ ਅਰਜਨ ਸਾਹਿਬ। ਕਹਿੰਦੇ ਨੇ ਏਦਾਂ ਕਰਦਾ।
ਇਸ ਸ਼ਹੀਦੀ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਪਹਿਲੇ ਦਿਨ ਦਾ ਲੰਗਰ ਦੀ ਸੇਵਾ ਕੀਤੀ। ਇਹਨਾਂ ਗੁਰੂ ਘਰ ਦੇ ਵਜ਼ੀਰਾਂ ਨੇ ਸਟੇਜ ਤੇ ਆ ਕੇ ਆਪਣੇ ਸਰੋਪੇ ਦੀ ਬਖਸ਼ਿਸ਼ ਲੈਣ ਜੀ।
ਬੋਲੇ ਸੋ ਨਿਹਾਲ। ਸਰਦਾਰ ਜੋਧਾ ਸਿੰਘ, ਸਰਦਾਰ ਅਜੀਤ ਸਿੰਘ ਜੀ ਬੱਟੂ ਹਾਜ਼ਰੀ ਲਵਾ ਕੇ ਚਲੇ ਗਏ ਤੇ ਉਧਰ ਵੀ ਕੋਈ ਮਰਗ ਦਾ ਭੋਗ ਦੀ ਅਰਦਾਸ ਹੋਣੀ ਸੀਗੀ। ਮੈਂ ਬੇਨਤੀ ਕਰ ਸਰਦਾਰ ਜੋਧਾ ਸਿੰਘ ਨੂੰ ਸਟੇਜ ਤੇ ਆ ਜਾਓ। ਨਿਹਾਲ, ਸਤਿ ਸ੍ਰੀ ਅਕਾਲ। ਮਾਤਾ ਚੰਨ ਕੌਰ ਜੀ ਵੱਲੋਂ ਜੋ ਥਾਲਾਂ ਦੀ ਸੇਵਾ ਕੀਤੀ ਗਈ, ਉਹਨਾਂ ਵੱਲੋਂ ਇੱਕ ਸੌ ਇੱਕ ਥਾਲ ਦੀ ਸੇਵਾ ਕੀਤੀ ਗਈ ਆ। ਮੈਂ ਬੇਨਤੀ ਕਰਾਂ, ਇਸ ਸਰੋਪੇ ਦੀ ਬਖਸ਼ਿਸ਼ ਸਰਦਾਰ ਹਰਜੰਤ ਸਿੰਘ ਨੂੰ ਦਿੱਤੀ ਜਾਵੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸ਼੍ਰੀ ਅਵਤਾਰ ਚੰਦ ਮੱਲੀ, ਜਿਨ੍ਹਾਂ ਵੱਲੋਂ ਸੋਲਾਂ ਸੌ ਰੁਪਏ ਦੀ ਸੇਵਾ ਕੀਤੀ ਗਈ, ਮੈਂ ਬੇਨਤੀ ਕਰਾਂ ਉਹ ਵੀ ਆ ਕੇ, ਕੋਈ ਵੀ ਪਰਿਵਾਰ ਦਾ ਮੈਂਬਰ ਹੋਵੇ, ਉਹ ਆ ਕੇ ਸਰੋਪੇ ਦੀ ਬਖਸ਼ਿਸ਼ ਲੈਣ। ਸ਼੍ਰੀ ਅਵਤਾਰ ਚੰਦ ਜੀ ਮੱਲੀ, ਉਹਨਾਂ ਵੱਲੋਂ ਸੋਲਾਂ ਸੌ ਰੁਪਏ ਦੀ ਸੇਵਾ ਕੀਤੀ ਗਈ ਹੈ ਜੀ। ਉਹ ਵੀ ਆ ਕੇ ਆਪਣੀ ਸੇਵਾ ਵੱਲੋਂ ਕਾਫੀ ਆਟੇ ਦੀ ਵੀ ਸੇਵਾ ਕੀਤੀ ਗਈ ਤੇ ਮਾਇਆ ਦੀ ਵੀ ਸੇਵਾ ਕੀਤੀ ਗਈ ਆ। ਉਹਨਾਂ ਦਾ ਵੀ ਮੈਂ ਬੇਨਤੀ ਕਰਾਂ, ਸਰਦਾਰ ਸੁਖਦੇਵ ਸਿੰਘ ਜੀ ਬਾਜਵਾ ਦੇ ਸੁਪੁੱਤਰ ਸਵਰਗਵਾਸੀ ਕਰਨੈਲ ਸਿੰਘ ਜੀ, ਕੋਈ ਵੀ ਪਰਿਵਾਰ ਦਾ ਮੈਂਬਰ ਆ ਕੇ ਸਰੋਪੇ ਦੀ ਬਖਸ਼ਿਸ਼ ਲੈਣ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਡਾਕਟਰ ਅਕਬਾਲ ਸਿੰਘ, ਜਿਨ੍ਹਾਂ ਦੇ ਸਮੁੱਚੇ ਹੀ ਪਰਿਵਾਰ ਵੱਲੋਂ ਸੰਗਤਾਂ ਵਾਸਤੇ ਛਬੀਲ ਦੀ ਸੇਵਾ ਲਾਈ ਗਈ ਆ। ਗੁਰੂ ਮਹਾਰਾਜ ਦੇ ਚਰਨ ਪਸਦਿਆਂ ਹੋਇਆਂ ਵੀ ਛਬੀਲ ਦੀ ਸੇਵਾ ਕੀਤੀ ਗਈ। ਸਤਿ ਸ੍ਰੀ ਅਕਾਲ। ਮੈਂ ਬੇਨਤੀ ਕਰਾਂ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਨਾਲ ਨੂੰ ਬੇਨਤੀ ਕਰ, ਸਰਦਾਰ ਮੋਤਾ ਸਿੰਘ ਜੀ ਯੂਕੇ, ਉਹਨਾਂ ਵੱਲੋਂ ਇਕੱਤੀ ਸੌ ਰੁਪਏ ਦੀ ਸੇਵਾ ਕੀਤੀ ਹੈ। ਕੋਈ ਵੀ ਪਰਿਵਾਰ ਦਾ ਮੈਂਬਰ ਹੋਵੇ, ਉਹ ਆ ਕੇ ਸਰੋਪੇ ਦੀ ਬਖਸ਼ਿਸ਼ ਲੈਣ ਜੀ। ਸਰਦਾਰ ਮੋਤਾ ਸਿੰਘ ਜੀ ਯੂਕੇ ਬਖਸ਼ਿਸ਼ ਲੈਣ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਕਿਸੇ ਦੇ ਘਿਓ ਦੀ ਪੰਜ ਪੰਜ ਸੌ ਰੁਪਈਆ, ਦੋ ਦੋ ਸੌ ਰੁਪਈਆ, ਇੱਕ ਇੱਕ ਸੌ ਰੁਪਈਆ ਬਹੁਤ ਸਾਰੀਆਂ ਸੰਗਤਾਂ ਵੱਲੋਂ ਆਇਆ। ਗੁਰੂ ਮਹਾਰਾਜ ਕਿਰਪਾ ਕਰਨ ਸਾਰੀਆਂ ਇਹਨਾਂ ਸੰਗਤਾਂ ਨੂੰ, ਜਿੰਨਿਆਂ ਨੇ ਵੀ ਸੇਵਾ ਪਾਈ ਆ, ਚਾਹੇ ਉਹ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਆ, ਬਹੁਤ ਸਾਰੀਆਂ ਸੰਗਤਾਂ ਵੱਲੋਂ ਪੰਜ ਪੰਜ ਸੌ, ਦੋ ਦੋ ਸੌ, ਸੌ ਸੌ ਰੁਪਈਆ ਹਾਜ਼ਰ ਹੋਇਆ। ਮਹਾਰਾਜ ਇਹਨਾਂ ਪਰਿਵਾਰਾਂ ਨੂੰ ਚੜ੍ਹਦੀਆਂ ਕਲਾ ਵਿੱਚ ਰੱਖਣ ਤੇ ਜਿਹੜੀਆਂ ਮਨੋਕਾਮਨਾ ਅੱਜ ਸ਼ਹੀਦਾਂ ਦੇ ਚਰਨਾਂ ਵਿੱਚ ਲੈ ਕੇ ਬੈਠੀਆਂ ਆ ਤੇ ਮਹਾਰਾਜ ਉਹ ਪੂਰੀਆਂ ਕਰਨ। ਹੁਣ ਮੈਂ ਬੇਨਤੀ ਕਰਾਂ ਕਿ ਸ੍ਰੀ ਅਕਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਮੈਂ ਨਾਲ ਹੀ ਬੇਨਤੀ ਕਰਾਂ ਕਿ ਜਿਹਨਾਂ ਬੱਚਿਆਂ ਨੇ ਸਰੋਪੇ ਲਾਏ, ਉਹ ਸਟੇਜ ਤੇ ਗਰੁੱਪ ਜਿਹੜੀ ਸਾਰਿਆਂ ਦੀ ਫੋਟੋ ਹੋਣੀ ਆ, ਸਨੈਪ ਹੋਣੀ ਆ। ਮੈਂ ਬੇਨਤੀ ਕਰਾਂ ਕਿ ਇੱਥੇ ਕੋਈ ਏਦਾਂ ਦੀ ਗੱਲ ਨਹੀਂ, ਜਿਹੜੇ ਬੱਚੇ ਦਸਤਾਰਾਂ ਸਜਾਏ ਆ, ਕੋਈ ਵੀ ਸਾਰੇ ਆ ਜਾਣ ਸਟੇਜ ਤੇ ਫੋਟੋ ਜਿਹੜੀ ਆ। ਜਿਹੜੇ ਆ ਗੁਰੂ ਮਹਾਰਾਜ ਸ਼ਹੀਦ ਸਿੰਘ ਦੇ ਭਰੇ ਜਾਣ, ਮਹਾਰਾਜ ਕਿਰਪਾ ਕਰ ਸਾਰਿਆਂ ਦੀ ਜੈ ਜੈਕਾਰ ਹੋਵੇ। ਇੱਥੇ ਕੋਈ ਕਿਸੇ ਦਾ ਨਹੀਂ, ਇੱਥੇ ਸਿਰਫ ਕੇਵਲ ਤੇ ਕੇਵਲ ਗੁਰੂ ਤੋਂ ਭਲਾ ਹੀ ਮੰਗਿਆ ਜਾਂਦਾ ਆ। ਔਰ ਮੈਂ ਇੱਕ ਹੋਰ ਬੇਨਤੀ ਕਰ ਜਾਵਾਂ ਕਿ ਸੋਲਾਂ ਜੁਲਾਈ ਨੂੰ ਇੱਕ ਸਾਉਣ ਨੂੰ ਸ਼ਹੀਦ ਭਾਈ ਤਾਰੂ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਣਾ। ਸੋਲਾਂ ਜੁਲਾਈ ਇੱਕ ਸਾਉਣ ਨੂੰ ਅੰਮ੍ਰਿਤ ਵੇਲੇ ਦੀਵਾਨ ਸਜਣੇ ਆ, ਢਾਡੀ ਜਥਾ ਹੋਵੇ ਚਾਹੇ ਕੀਰਤਨੀ ਜਥਾ ਹੋਵੇ, ਤੇ ਗੁਰੂ ਕੇ ਲੰਗਰ ਅਟੁੱਟ ਵਰਤਾਏ ਜਾਣਗੇ। ਸੋਲਾਂ ਜੁਲਾਈ ਇੱਕ ਸਾਉਣ ਨੂੰ ਸ਼ਹੀਦ ਭਾਈ ਤਾਰੂ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਣਾ। ਉਸ ਤੇ ਵੀ ਤੁਸੀਂ ਏਦਾਂ ਸਾਰੀਆਂ ਸੰਗਤਾਂ ਨੇ ਵੱਧ ਚੜ੍ਹ ਕੇ ਆਪਾਂ ਉਹ ਸ਼ਹੀਦਾਂ ਦੇ ਚਰਨ ਪਰਸ ਕੇ ਆਪਾਂ ਗੁਰੂ ਤੋਂ ਖੁਸ਼ੀਆਂ ਲੈਣੀਆਂ। ਹੁਣ ਮੈਂ ਬੇਨਤੀ ਕਰਾਂ ਕਿ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਸਭ ਤੋਂ ਪਹਿਲਾਂ ਮੇਰੇ ਵੀਰ, ਬਜ਼ੁਰਗ, ਬੱਚੇ ਉਹ ਲੰਗਰ ਛਕਣਗੇ। ਉਸ ਤੋਂ ਬਾਅਦ ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਉਹ ਜਿਹੜੀਆਂ ਬਾਅਦ 'ਚ ਲੰਗਰ ਛਕਣਗੀਆਂ। ਮੈਂ ਬੇਨਤੀ ਕਰਾਂ
ਮੁਖੀ ਚੌਦਵਾਂ ਸੀ ਉਹ ਟਕਸਾਲ ਦਾ, ਕੋਈ ਮਿਲਿਆ ਨਾ ਫੇਰ ਉਹਦੇ ਨਾਲ ਦਾ। ਉਹਦੇ ਵਰਗਾ ਦਲੇਰ ਜਿਵੇਂ ਜੰਗਲ 'ਚ ਸ਼ੇਰ, ਉਹਦੇ ਵਰਗਾ ਦਲੇਰ ਜਿਵੇਂ ਜੰਗਲ 'ਚ ਸ਼ੇਰ, ਸੱਚ ਬੋਲਦਾ ਸੀ ਵੱਡਾ ਲੱਖ ਜੇਰ। ਦੁਨੀਆ ਜਗਾਉਣ ਵਾਲਿਆ, ਤੈਨੂੰ।
ਯਾਦ ਕਰਾਂ ਪਿੰਡਰਾਂ ਦੇ ਸ਼ੇਰਾ, ਦੁਨੀਆ ਜਗਾਉਣ ਵਾਲਿਆ। ਦਲੇਰ ਕੌਰ ਜਥਾ ਸਦਾ ਸੱਚ ਕਹਿੰਦਾ ਏ, ਗਾਥਾ ਸਦਾ ਹੀ ਸੁਣਾਉਂਦਾ ਉਹਦੀ ਰਹਿੰਦਾ ਏ। ਰਸੂਲਪੁਰੀ ਜੋ ਲਿਖਾਰੀ ਲਿਖੇ ਮਹਿਮਾ ਉਹਦੀ ਭਾਰੀ। ਰਸੂਲਪੁਰੀ ਜੋ ਲਿਖਾਰੀ ਲਿਖੇ ਮਹਿਮਾ ਉਹਦੀ ਭਾਰੀ। ਤੂੰ ਦੁਨੀਆ 'ਚ ਚੱਕ ਦੇ ਹਨੇਰਾ, ਦੁਨੀਆ ਜਗਾਉਣ ਵਾਲਿਆ, ਤੈਨੂੰ ਯਾਦ ਕਰਾਂ ਪਿੰਡਰਾਂ ਦੇ ਸ਼ੇਰਾ।
ਚੁਰਾਸੀ ਦੇ ਸ਼ਹੀਦ ਸਿੰਘਾਂ ਦੀ ਯਾਦ ਵਿੱਚ ਪਰਸੋਂ ਤੋਂ ਲੈ ਕੇ ਧੁਰ ਕੀ ਬਾਣੀ ਆਏ ਤੇ ਸਰਦੇ ਤੇ ਆਏ ਸ੍ਰੀ ਅਖੰਡ ਪਾਠ ਸਾਹਿਬ ਜਪੁਜੀ ਸਾਹਿਬ ਜੀ ਦੇ ਆਰੰਭ ਹੋਏ ਸਨ। ਅੱਜ ਠੀਕ ਸਮੇਂ ਸਿਰ ਬਾਣੀ ਪੜ੍ਹ ਕੇ ਭੋਗ ਪਾਏ। ਭੋਗਾਂ ਤੋਂ ਉਪਰੰਤ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀਆਂ, ਅਰਦਾਸਾਂ ਤੋਂ ਉਪਰੰਤ ਗੁਰੂ ਮਹਾਰਾਜ ਨੇ ਹੁਕਮਨਾਮਾ ਬਖਸ਼ਿਸ਼ ਕੀਤਾ। ਉਸ ਤੋਂ ਉਪਰੰਤ ਗਿਆਨੀ ਲਖਵੀਰ ਸਿੰਘ ਜੀ, ਗਿਆਨੀ ਅਵਤਾਰ ਸਿੰਘ ਦੇ ਕੀਰਤਨੀ ਜਥੇ ਨੇ ਜਿੱਥੇ ਗੁਰਬਾਣੀ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ ਤੇ ਉੱਥੇ ਪੰਜਵੇਂ ਪਾਤਸ਼ਾਹ ਦੇ ਸ਼ਹੀਦੀ ਬਾਰੇ ਵੀ ਉਹਨਾਂ ਨੂੰ ਸ਼ਹੀਦ ਕਰਨ ਦਾ ਕਿਹਦਾ ਕਿਹਦਾ ਕਿੱਥੇ ਕਿੱਥੇ ਹੱਥ ਸੀ, ਪੰਜਵੇਂ ਪਾਤਸ਼ਾਹ ਜੀ ਨੂੰ ਕਿਵੇਂ ਤਸੀਹੇ ਦੇ ਕੇ ਸ਼ਹੀਦ ਕੀਤਾ। ਗੁਰੂ ਪਿਆਰੀ ਸਾਧ ਸੰਗਤ ਜੀਓ, ਪੰਜਵੇਂ ਪਾਤਸ਼ਾਹ ਨੂੰ ਕਹਿੰਦੇ ਕਿ ਜਦੋਂ ਤਸੀਹੇ ਦੇ ਦੇ ਕੇ ਚੰਦੂ ਦਾ ਮਨ ਨਾ ਭਰਿਆ, ਉੱਬਲਦੀ ਦੇਗ ਵਿੱਚ ਵੀ ਬਾਲਿਆ, ਤੱਤੀ ਲੋਅ ਤੇ ਵੀ ਤੇ ਸੀਸ ਵਿੱਚ ਗਰਮ ਰੇਤਾ ਵੀ ਪਾ ਕੇ ਉਹਦਾ ਪਾਪੀ ਦਾ ਮਨ ਨਹੀਂ ਭਰਿਆ। ਕਹਿੰਦੇ ਉਸ ਤੋਂ ਬਾਅਦ ਉਹਨੇ ਸੋਚਿਆ ਕਿ ਜੇ ਇਸ ਤੋਂ ਵੀ ਜ਼ਿਆਦਾ ਇਹਨੂੰ ਤਕਲੀਫ ਦੇਣੀ ਆ, ਤੇ ਇਹਨੂੰ ਠੰਡੇ ਪਾਣੀ ਵਿੱਚ ਜਲ ਪ੍ਰਵਾਹ ਕੀਤਾ ਜਾਵੇ, ਕੋਈ ਹੋਰ ਤਕਲੀਫ ਹੋਊਗੀ। ਸੜੇ ਹੋਏ ਮਾਸ ਤੇ ਜਦੋਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਣਾ ਚਰਨ ਉਹ ਰਾਵੀ ਵਿੱਚ ਟਿਕਾਇਆ, ਕਹਿੰਦੇ ਯਕਦਮ ਉਹ ਹੀ ਛੱਲਾਂ ਉਛਲ ਉਛਲ ਕੇ, ਕਹਿੰਦੇ ਜਿਵੇਂ ਉਹ ਰੱਬ ਨੂੰ ਰੱਬ ਗੋਦ ਵਿੱਚ ਬਿਠਾ ਕੇ ਲੈ ਗਿਆ। ਇਹ ਪੰਜਵੇਂ ਪਾਤਸ਼ਾਹ ਜੀ ਨੇ ਸ਼ਹੀਦੀ ਦੀ ਪਰੰਪਰਾ, ਸ਼ਹੀਦੀ ਦੀ ਕਿਵੇਂ ਪਾਉਣੀ ਆ, ਕਿਵੇਂ ਕੁਰਬਾਨ ਹੋਣਾ, ਇਹ ਪਰੰਪਰਾ ਸ਼ੁਰੂ ਕੀਤੀ, ਜੋ ਅੱਜ ਵੀ ਸਿੰਘਾਂ ਨੇ ਗੁਰੂ ਸਾਹਿਬ ਦੇ ਪੂਰਨਿਆਂ ਤੇ ਚੱਲਦਿਆਂ ਹੋਇਆਂ ਸ਼ਹੀਦੀ ਨੂੰ ਜਿਹੜਾ ਆ ਹੋਰ ਸ਼ਹੀਦੀਆਂ ਪਾ ਪਾ ਕੇ ਅੱਗੇ ਵਧਾਇਆ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਸੰਗਤਾਂ ਸਭ ਜਾਣਦੀਆਂ ਕਿ ਪਹਿਲੀ ਜੂਨ ਨੂੰ ਲੈ ਕੇ ਭਾਰਤੀ ਸਰਕਾਰ ਨੇ ਆਪਣੀ ਜਿਹੜੀ ਆ ਹਰਮੰਦਰ ਸਾਹਿਬ ਨੂੰ ਢਹਿ ਢੇਰੀ ਕਰ ਲਿਆ ਤੇ ਉਨਤਾਲੀ ਗੁਰਦੁਆਰਿਆਂ ਤੇ ਹਮਲਾ ਕੀਤਾ। ਜਿਹੜੀ ਭਾਰਤੀ ਫੌਜ ਛੇ ਲੱਖ ਫੌਜ ਜਿਹੜੀ ਆ ਪੰਜਾਬ ਵਿੱਚ ਲਾ ਕੇ ਉਨਤਾਲੀ ਗੁਰਦੁਆਰਿਆਂ ਤੇ ਅਟੈਕ ਕੀਤਾ। ਉਹਨਾਂ ਦੇ ਕਹਿੰਦੇ ਕਿ ਪਹਿਲੀ ਤਰੀਕ ਨੂੰ ਜੂਨ ਨੂੰ ਆਲੇ ਦੁਆਲੇ ਘੇਰਾ ਪਾ ਕੇ ਕਹਿੰਦੇ ਜਨਰਲ ਰਣਜੀਤ ਦਿਆਲ, ਜਨਰਲ ਵੈਦਿਆ, ਜਨਰਲ ਕੁਲਦੀਪ ਬਰਾੜ, ਕਹਿੰਦੇ ਸਾਰਿਆਂ ਪਾਸਿਆਂ ਤੋਂ ਹਰਮੰਦਰ ਸਾਹਿਬ ਦੀ ਲਾਈਟ ਬੰਦ ਕਰ ਦਿੱਤੀ, ਆਵਾਜਾਈ ਬੰਦ ਕਰ ਦਿੱਤੀ। ਕਹਿੰਦੇ ਕਿ ਅੰਦਰ ਸਿੰਘਾਂ ਦੇ ਹਥਿਆਰ ਪਰਖਣ ਲਈ ਆਪਣੇ ਵੱਖਰੇ ਵੱਖਰੇ ਹਥਿਆਰਾਂ ਦੇ ਨਾਲ ਬਾਹਰੋਂ ਫਾਇਰਿੰਗ ਕੀਤੀ। ਇਹਦਾ ਮਤਲਬ ਹੁੰਦਾ ਕਿ ਜੇ ਉਹ ਆਪਾਂ ਮਸ਼ੀਨ ਗੰਨਾਂ ਨਾਲ ਫਾਇਰਿੰਗ ਕਰਦੇ ਆ ਤੇ ਜਿਹੜੇ ਅਣਜਾਣ ਹੁੰਦੇ ਆ, ਉਹ ਵੀ ਉਹੋ ਜਿਹੀਆਂ ਮਸ਼ੀਨ ਗੰਨਾਂ ਨਾਲ ਕਹਿੰਦੇ ਫਾਇਰ ਕਰ ਦਿੰਦੇ ਆ। ਪਰ ਅੰਦਰ ਕਲਗੀਧਰ ਦੇ ਪੁੱਤਰ ਉਹ ਸੰਤ
ਦਰਸ਼ਨ ਦੇਖ ਪਤੰਗ ਜਿਉ। ਸ਼ਬਦ ਸੁਰਤ ਲਿਵ ਤ੍ਰਿਗ ਜਿਉ ਭੀੜ ਪਈ ਤਿਤ।
ਇੱਥੇ ਕੋਈ ਏਦਾਂ ਦੀ ਗੱਲ ਨਹੀਂ, ਜਿਹੜੇ ਬੱਚੇ ਦਸਤਾਰਾਂ ਸਜਾਏ ਆ, ਕੋਈ ਵੀ ਸਾਰੇ ਆ ਜਾਣ ਸਟੇਜ ਤੇ। ਫੋਟੋ ਜਿਹੜੀ ਆ। ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।